ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Oneindia Punjabi, ਮੈਂ ਹਾਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਸਿਆਸੀ ਮੁਲਾਂਕਣਕਾਰ ਜਸਬੀਰ ਸਿੰਘ ਭੱਟੀ ਸਾਹਿਬ। ਭੱਟੀ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਭੱਟੀ ਸਾਹਿਬ, ਜਿੱਥੇ ਇਹ ਖਬਰ ਅੱਜ ਦੀ ਬਹੁਤ ਅਹਿਮ ਖਬਰ ਹੈ ਵੀ 4 ਜ਼ਿਮਨੀ ਚੋਣਾਂ ਦੇ ਵਿੱਚ VOTING ਹੋ ਰਹੀ ਹੈ ਤੇ ਇਹਦੇ ਵਿੱਚ ਵੋਟਰਾਂ ਨੇ ਕੋਈ ਬਹੁਤਾ ਵੱਧ ਚੜ੍ਹ ਕੇ ਹਿੱਸਾ ਨਹੀਂ ਲਿਆ। ਕੇਵਲ ਗਿੱਦੜਬਾਹਾ ਦੇ ਵਿੱਚ ਜਿਹੜਾ ਉਹ 50-52% VOTING ਹੋਈ ਹੈ, ਬਾਕੀ ਵੋਟਾਂ ਜਿਹੜੀਆਂ ਉਹ ਕੋਈ ਬਹੁਤੀ ਜ਼ਿਆਦਾ ਪਈਆਂ ਨਹੀਂ, ਲੋਕ ਘਰੋਂ ਨਿਕਲੇ ਨਹੀਂ। ਪਰ ਇਹਦੇ ਨਾਲ ਜਿਹੜੀ ਅਹਿਮ ਖਬਰ ਉਹ ਇਹ ਹੈ ਕਿ ਰਾਜੋਆਣਾ ਹੁਣਾਂ ਦੇ ਭਰਾ ਦੇ ਭੋਗ ਤੇ ਜਦੋਂ ਅਕਾਲੀ ਇਕੱਠੇ ਹੁੰਦੇ ਆ ਤੇ ਉਹ ਤੋਂ ਤੁਰੰਤ ਬਾਅਦ ਜਥੇਦਾਰ ਸਾਹਿਬਾਨਾਂ ਦੀ ਇੱਕ ਮੀਟਿੰਗ ਜਿਹੜੀ ਹੈ ਉਹ ਅੰਮ੍ਰਿਤਸਰ ਸੱਦ ਲਈ ਜਾਂਦੀ ਹੈ। ਇਹ ਦੋ ਖਬਰਾਂ ਅੱਜ ਦੇ ਦਿਨ ਦੀਆਂ ਸਭ ਤੋਂ ਮਹੱਤਵਪੂਰਨ ਖਬਰਾਂ ਨੇ ਬਈ ਇੱਕ ਤੇ ਵੋਟਾਂ ਦੀ ਘੱਟ ਪੈਣਾ, ਲੋਕਾਂ ਦਾ ਘਰੋਂ ਘੱਟ ਨਿਕਲਣਾ, ਪ੍ਰਤੀਸ਼ਤ ਘੱਟ ਹੋਣਾ ਤੇ ਦੂਜੇ ਪਾਸੇ ਜਥੇਦਾਰ ਸਾਹਿਬਾਨਾਂ ਦੀ ਜਿਹੜੀ ਅਚਨਚੇਤ ਮੀਟਿੰਗ ਸੱਦੀ ਗਈ।
ਵੇਖੋ, ਪਹਿਲੀ ਗੱਲ ਤੇ ਤੁਸੀਂ ਵੋਟਾਂ ਦੀ ਗੱਲ ਕੀਤੀ ਆ, ਵੋਟ ਸਿਸਟਮ ਦੇ ਵਿੱਚੋਂ ਆਮ ਤੌਰ ਤੇ ਲੋਕਾਂ ਦਾ ਵਿਸ਼ਵਾਸ ਉੱਠਦਾ ਜਾ ਰਿਹਾ ਵਾ। ਜਿਸ ਤਰੀਕੇ ਨਾਲ ਹਰਿਆਣੇ ਦੇ ਵਿੱਚ ਜੇ ਬਕਾਇਦਾ ਤੌਰ ਤੇ ਚੋਣ ਕਮਿਸ਼ਨ ਨੇ ਜਾ ਕੇ ਹਫ਼ਤੇ ਚੌਥੇ ਦਿਨ ਜਿਹੜੀਆਂ ਸੀ ਵੋਟਾਂ 7% ਵਧਾਤੀਆਂ ਸੀ, ਉੱਥੋਂ ਲੋਕ ਸੋਚਦੇ ਵੀ ਜੇ ਇਹਨਾਂ ਵੋਟਾਂ ਹੀ ਇਹਨਾਂ ਨੇ ਆਪ ਹੀ ਆਪਣੇ ਪਾਉਣੀਆਂ ਤੇ ਕੀ ਲੋੜ ਜਾਣੇ ਵੋਟਾਂ ਪਾਉਣ ਦੀ। ਦੂਸਰੀ ਚੀਜ਼, ਜ਼ਿਮਨੀ ਚੋਣਾਂ ਹੋ ਰਹੀਆਂ, ਜ਼ਿਮਨੀ ਚੋਣਾਂ ਦੇ ਵਿੱਚ ਵੋਟਾਂ ਦਾ ਵੈਸੇ ਵੀ ਟ੍ਰੈਂਡ ਘੱਟ ਹੁੰਦਾ। ਉਹ ਆਮ ਤੌਰ ਤੇ ਲੋਕ ਸੋਚਦੇ ਆ ਵੀ ਇਹ ਤੇ ਹਾਕਮ ਧਿਰ ਨੇ ਧੱਕੇ ਨਾਲ ਜਿੱਤ ਜਾਣੀ ਆ, ਕਿਉਂ ਉਹਦੇ ਕੋਲ ਸਰਕਾਰੀ ਮਸ਼ੀਨਰੀ ਹੁੰਦੀ ਹੈ। ਸਰਕਾਰੀ ਮਸ਼ੀਨਰੀ 'ਚ ਚਾਹੀਦਾ ਨਹੀਂ, ਲੇਕਿਨ ਸਰਕਾਰੀ ਮਸ਼ੀਨਰੀ ਹਮੇਸ਼ਾ ਹੀ ਹਾਕਮ ਧਿਰ ਦੇ ਹੱਕ 'ਚ ਭੁਗਤਦੀ ਆ। 1967 ਤੋਂ ਲੈ ਕੇ ਤੇ 1982 ਤੱਕ ਬਕਾਇਦਾ ਤੌਰ ਤੇ 7 ਜ਼ਿਮਨੀ ਚੋਣਾਂ ਹੋਈਆਂ ਤੇ 7 ਦੀਆਂ 7 ਹੀ ਹਾਕਮ ਧਿਰ ਜਿੱਤੀਆਂ ਸੀਗੀਆਂ। ਇਸ ਕਰਕੇ ਜਿਹੜੀ ਜ਼ਿਮਨੀ ਚੋਣ ਆ ਉਹ ਆਮ ਤੌਰ ਤੇ ਮੈਕਸੀਮਮ ਜਿਹੜਾ ਉਹ ਹਾਕਮ ਧਿਰ ਜਿੱਤਦੀ ਆ, ਤੇ ਇਸ ਕਰਕੇ ਲੋਕਾਂ ਨੂੰ ਪਤਾ ਚਲੋ ਛੱਡੋ ਕੀ ਵੋਟ ਪਾਉਣ ਜਾਣਾ। ਹਰਿਆਣੇ ਦੇ ਵਿੱਚ ਜਿਹੜੇ ਬੀਜੇਪੀ ਦੇ ਵਰਕਰ ਬਿਲਕੁਲ ਜਿਹੜੇ ਸੀ ਵੋਟਾਂ ਪਾਉਣ ਬਹੁਤ ਘੱਟ ਹੈ, ਲੇਕਿਨ ਜੋ ਕੁਝ ਹੋਇਆ ਸਭ ਨੂੰ ਪਤਾ ਵਾ ਉਹਦੇ ਬਾਰੇ 'ਚ। ਹੁਣ ਇਸ ਕਰਕੇ ਵੋਟਾਂ ਦੀ ਕੋਈ ਇਹਨਾਂ 'ਚ ਬਹੁਤਾ ਜਿਹੜਾ ਵਿਸ਼ਵਾਸ ਨਹੀਂ ਬਚਿਆ, ਤੇ ਲੋਕ ਵੀ ਕਹਿੰਦੇ ਜਿੱਦਾਂ ਕੰਮ ਕਰਦਾ ਚੱਲੀ ਜਾਣ ਦਿਓ, ਨਾ ਤੇ ਕਿਸੇ ਨੂੰ ਰੁਜ਼ਗਾਰ ਮਿਲ ਰਿਹਾ, ਨਾ ਕੋਈ ਕੰਮ ਹੋ ਰਿਹਾ, ਨਾ ਡਿਵੈਲਪਮੈਂਟ ਹੋ ਰਹੀ ਹੈ। ਗੱਲਾਂ ਜ਼ਰੂਰ ਹੋ ਰਹੀਆਂ ਨੇ, ਚੁਟਕਲੇ ਜ਼ਰੂਰ ਸੁਣਾਏ ਜਾ ਰਹੇ ਆ, ਗਾਣੇ ਜ਼ਰੂਰ ਸੁਣਾਏ ਜਾ ਰਹੇ, ਇਨਕਲਾਬੀ ਮਾਂ ਧਰੀਏ ਮਾਂ ਧਰਤੀ ਤੇਰੀ ਗੋਦ ਨੂੰ ਲਾਲ ਹੋਰ ਬਥੇਰੇ, ਮਘਦਾ ਰਹੀਵੇਂ ਵੇ ਸੂਰਜਾ ਕਮੀਆਂ ਦੇ ਵਿਹੜੇ, ਇਹ ਗਾਣੇ ਜ਼ਰੂਰ ਸੁਣਾਏ ਜਾ ਰਹੇ ਉੱਥੇ।
ਇਸ ਕਰਕੇ ਲੋਕਾਂ ਦਾ ਬਹੁਤਾ ਵਿਸ਼ਵਾਸ ਮੈਨੂੰ ਲੱਗਦਾ ਵੋਟ ਸਿਸਟਮ 'ਚ ਰਿਹਾ ਨਹੀਂ। ਲੇਕਿਨ ਫੇਰ ਵੀ ਜਿਹੜੇ ਲੋਕ ਵੋਟ ਪਾਉਂਦੇ ਆ, ਜੇ ਉੱਥੇ ਵੇਖੋ 50% ਜਾਂ 52%, 65% ਹੀ ਵੋਟ ਪੈ ਜੇ ਤੇ ਉਹ ਸਫੀਸ਼ੀਐਂਟ ਹੀ ਕਹੀ ਜਾ ਸਕਦੀ ਹੈ। ਕੇਰਲਾ ਵਰਗੀ ਸਟੇਟ ਦੇ ਵਿੱਚ 90-90, 98-98% ਕਈ ਹਫ਼ਤੇ ਵੋਟ ਪੈਂਦੀ ਹੈ ਉੱਥੇ। ਇਸ ਕਰਕੇ ਵੋਟ ਸਿਸਟਮ 'ਚ ਲੋਕਾਂ ਦਾ ਵਿਸ਼ਵਾਸ ਉੱਠਦਾ ਜਾ ਰਿਹਾ ਤੇ ਆਖਰਕਾਰ ਕੋਈ ਸਿਸਟਮ ਇਹਨਾਂ ਨੂੰ ਕੋਈ ਹੋਰ ਲੱਭਣਾ ਪਊਗਾ, ਉਹ ਕਿਹੜਾ ਹੋਊ ਇਹ ਨਹੀਂ ਪਤਾ। ਤੇ ਵਿਸ਼ਵਾਸ ਜਦੋਂ ਉੱਠ ਜਾਂਦਾ ਨਾ ਤੇ ਫਿਰ ਬਗਾਵਤ ਦੇ ਆਸਾਰ ਬਣਦੇ, ਫਿਰ ਸਿਵਲ ਵਾਰ ਦੇ ਵਾਰ ਬਣਦੇ ਆ। ਇਹਦੇ ਤੋਂ ਸਾਡੇ ਲੀਡਰਾਂ ਨੂੰ ਸੁਚੇਤ ਹੋਣਾ ਚਾਹੀਦਾ ਵੀ ਸਾਡੀ ਦੇਸ਼ ਦੀ ਅੱਗੇ ਅੱਗੇ ਬੜੀ ਮੰਦੜੀ ਹਾਲਤ ਆ। ਜਿਸ ਤਰੀਕੇ ਨਾਲ ਮਨੀਪੁਰ 'ਚ ਹਾਲਾਤ ਬਣੇ ਪਏ, ਜੋ ਕੁਝ ਉੱਥੇ ਹੋ ਰਿਹਾ ਵਾ, ਜੇ ਇੱਦਾਂ ਦੋ ਚਾਰ ਸੂਬਿਆਂ 'ਚ ਹੋਰ ਹੋ ਗਏ ਤੇ ਮੁੜ ਕੇ ਕੰਟਰੋਲ ਤੋਂ ਬਾਹਰ ਹੋ ਜਾਣਾ, ਫਿਰ ਸਿਵਲ ਵਾਰ ਦੇ ਆਸਾਰ ਬਣ ਜਾਣਗੇ। ਤੇ ਇਸ ਕਰਕੇ ਸਰਕਾਰ ਨੂੰ ਚਾਹੀਦਾ ਵੀ ਸਰਕਾਰ ਆਪਣੀ ਜ਼ਿੰਮੇਵਾਰੀ ਜਿਹੜਾ ਬਾਖੂਬੀ ਨਿਭਾਵੇ। ਜੇ ਉਹਨਾਂ ਅਣਗਹਿਲੀਆਂ ਵਰਤੀਆਂ ਤੇ ਫਿਰ ਸਿੱਟੇ ਮਾੜੇ ਨਿਕਲਣਗੇ। ਜੀ ਜੀ
ਜੀ ਭੱਟੀ ਸਾਹਿਬ, ਉਧਰ ਦੂਜੇ ਪਾਸੇ ਇਸ ਵਕਤ ਅੰਮ੍ਰਿਤਸਰ ਸਾਹਿਬ ਦੇ ਵਿੱਚ ਜਿਹੜੀ ਜਥੇਦਾਰ ਸਾਹਿਬਾਨਾਂ ਦੀ ਮੀਟਿੰਗ ਚੱਲ ਰਹੀ ਹੈ, ਜਦੋਂ ਰਾਜੋਆਣਾ ਦੇ ਭਰਾਤਾ ਦੇ ਭੋਗ ਤੋਂ ਵਾਪਸ ਆਉਂਦੇ ਆ ਤਾਂ ਇਹੋ ਜਿਹਾ ਕੀ ਮਸ਼ਵਰਾ ਉਹਨਾਂ ਨੇ ਰਾਹ ਦੇ ਵਿੱਚ ਗੱਡੀਆਂ 'ਚ ਕਰ ਲਿਆ ਬਈ ਅਚਾਨਕ ਮੀਟਿੰਗ ਸੱਦਣੀ ਪੈ ਗਈ, ਤੇ ਖਬਰਾਂ ਇਹ ਵੀ ਨੇ ਵੀ ਭੂੰਦੜ ਸਾਹਿਬ ਵੀ ਉੱਥੇ ਪਹੁੰਚ ਰਹੇ ਆ। ਅਜਿਹਾ ਕੀ ਵਾਪਰ ਗਿਆ ਉੱਥੇ ਭੋਗ ਦੇ ਸਮਾਗਮ ਦੇ ਵਿੱਚ?
ਇਸ ਵੇਲੇ ਬਕਾਇਦਾ ਤੌਰ ਤੇ ਗਿਆਨੀ ਰਘਬੀਰ ਸਿੰਘ ਜਿਹੜੇ ਜਥੇਦਾਰ ਅਕਾਲ ਤਖਤ ਨੇ, ਉਹਨਾਂ ਦੇ ਘਰ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਬਹਿਰੀਨ ਤੋਂ ਆਏ ਨੇ। ਇੱਕ ਉਹ ਗਿਆਨੀ ਰਘਬੀਰ ਸਿੰਘ ਤੇ ਬਕਾਇਦਾ ਤੌਰ ਤੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਤੇ ਭੂੰਦੜ, ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਪ੍ਰਧਾਨ ਭੂੰਦੜ ਜਿਹੜੇ, ਉਹਨਾਂ ਕੋਲੇ ਮੀਟਿੰਗ ਹੋ ਰਹੀ ਆ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਆਇਆ, ਉਹਦੇ ਤੇ ਅਸੀਂ ਕੀ ਕਾਰਵਾਈ ਕਰੀਏ। ਜੇ ਤੇ ਤੁਸੀਂ ਮੰਗ ਲੈਣਾ ਅਸਤੀਫਾ ਸਾਡੇ ਕੋਲੋਂ ਵੀ ਭਾਈ ਅਸਤੀਫਾ ਦੇ ਕੇ ਆਓ ਤੇ ਫਿਰ ਸਾਨੂੰ ਪ੍ਰਵਾਨ ਕਰ ਲੈਣ ਦਿਓ, ਤੇ ਜੇ ਤੁਸੀਂ ਉਹਦੇ ਤੇ ਕੋਈ ਟਿੱਪਣੀ ਨਹੀਂ ਕਰਨੀ ਤੇ ਫਿਰ ਠੀਕ ਹੈ, ਫਿਰ ਅਸੀਂ ਵੀ ਪ੍ਰਵਾਨ ਨਹੀਂ ਕਰਦੇ। ਜਿੱਥੋਂ ਤੱਕ ਮੇਰਾ ਖਿਆਲ ਇਹੀ ਗੱਲ ਹੋਏਗੀ। ਦੂਸਰੀ ਚੀਜ਼ ਇਹ ਕਹੀ ਜਾ ਰਹੀ ਹੈ ਵੀ ਤੁਸੀਂ ਕੰਮ ਨੂੰ ਜਲਦੀ ਨਿਪਟਾ ਦਿਓ। ਉਮੀਦ ਆ ਵੀ ਅਗਲੇ 2-4 ਦਿਨ ਦੇ ਵਿੱਚ ਵਿੱਚ ਸ਼ੁੱਕਰ ਸ਼ਨੀਵਾਰ ਤੱਕ, ਹੱਦ ਸੋਮਵਾਰ ਤੱਕ ਪੰਜ ਜਿਹੜੇ ਜਥੇਦਾਰ ਨੇ ਉਹਨਾਂ ਦੀ ਮੀਟਿੰਗ ਅਕਾਲ ਤਖਤ ਦੇ ਸਕੱਤਰੇਤ ਵਿਖੇ ਹੋਏਗੀ ਤੇ ਉਸ ਤੋਂ ਬਾਅਦ ਦਸੰਬਰ ਦੇ ਪਹਿਲੇ ਹਫ਼ਤੇ ਦੇ ਵਿੱਚ ਹੀ ਸੁਖਬੀਰ ਸਿੰਘ ਬਾਦਲ ਦੇ ਉੱਤੇ ਵੀ ਜਿਹੜੀ ਮੈਨੂੰ ਬੁਲਾ ਕੇ ਤੇ ਤਨਖਾਹ ਲਾਈ ਜਾਵੇਗੀ। ਇਸ ਤਰ੍ਹਾਂ ਦੇ ਜੋ ਹੁਣ ਤੱਕ ਜਿਹੜੀਆਂ ਸੂਚਨਾਵਾਂ ਮਿਲੀਆਂ, ਇਸ ਤਰ੍ਹਾਂ ਦੀਆਂ ਮਿਲੀਆਂ ਨੇ। ਹੁਣ ਇਹ ਲੋਕ ਜਿਹੜੇ ਕਹਿੰਦੇ ਅਸੀਂ ਅਕਾਲ ਤਖਤ ਨੂੰ ਸਮਰਪਿਤ ਆ, ਸਮਰਪਿਤ ਨਹੀਂ, ਇਹਨਾਂ ਲੋਕਾਂ ਨੇ ਹਮੇਸ਼ਾ ਹੀ ਅਕਾਲ ਤਖਤ ਦੀ ਦੁਰਵਰਤੋਂ ਕੀਤੀ ਆ। ਆ ਸੁਖਦੇਵ ਸਿੰਘ ਢੀਂਡਸੇ ਵਰਗੇ ਜਿਹੜੇ ਅੱਜ ਕਹਿੰਦੇ ਜੀ ਅਸੀਂ ਤੇ ਅਕਾਲ ਤਖਤ ਨੂੰ ਪੂਰੀ ਤਰ੍ਹਾਂ ਸਮਰਪਿਤ ਆ, ਜੋ ਅਕਾਲ ਤਖਤ ਦਾ ਹੁਕਮ ਹੋਊ ਅਸੀਂ ਸਿਰ ਮੱਥੇ ਮੰਨਾਂਗੇ। ਤੇ ਭਾਈ ਜਦੋਂ 1999 ਦੇ ਵਿੱਚ ਬਕਾਇਦਾ ਤੌਰ ਤੇ 31 ਦਸੰਬਰ 1998 ਨੂੰ ਹੁਕਮਨਾਮਾ ਜਾਰੀ ਕੀਤਾ ਸੀ ਭਾਈ ਰਣਜੀਤ ਸਿੰਘ ਨੇ ਏਕਤਾ ਦਾ, ਤੇ ਭੂੰਦੜ ਸਾਹਿਬ, ਢੀਂਡਸਾ ਸਾਹਿਬ ਤੇ ਭੂੰਦੜ ਸਾਹਿਬ ਸਭ ਤੋਂ ਵੱਧ ਵਿਰੋਧ ਤੁਸੀਂ ਦੋ ਬੰਦਿਆਂ ਕੀਤਾ ਸੀ। ਉਦੋਂ ਤੁਹਾਡੀ ਇਹ ਜਿਹੜੀ ਮੁਹਾਰੀ ਕਿੱਥੇ ਗਈ ਸੀ ਉਦੋਂ? ਉਦੋਂ ਤੁਹਾਡੀ ਭਾਵਨਾ ਕਿੱਥੇ ਗਈ ਸੀ? ਅੱਜ ਤੁਸੀਂ ਆਪ ਫਸੇ ਹੋ ਤੇ ਤੁਹਾਨੂੰ ਅੱਜ ਉੱਥੇ ਦੀ ਮਰਿਆਦਾ ਵੀ ਚੇਤੇ ਆ ਗਈ ਤੇ ਨਿਯਮ ਵੀ ਚੇਤੇ ਆ ਗਏ ਤੇ ਅਕਾਲ ਤਖਤ ਵੀ ਚੇਤੇ ਆ ਗਿਆ। ਇਸ ਕਰਕੇ ਜਿੰਨੀ ਦੁਰਵਰਤੀ ਇਹਨਾਂ ਲੋਕਾਂ ਨੇ ਕੀਤੀ ਅਕਾਲ ਤਖਤ ਦੀ, ਕਿਸੇ ਦੀ ਵੀ ਕੀਤੀ, ਤੇ ਹੁਣ ਵੀ ਅਕਾਲ ਤਖਤ ਦੀ ਦੁਰਵਰਤੋਂ ਕਰਨ ਦੇ ਵਿੱਚ ਰੁੱਝੇ ਹੋਏ ਨੇ। ਕੱਲ੍ਹ ਬਕਾਇਦਾ ਦੋ ਪਰਸੋਂ ਮੀਟਿੰਗ ਹੁੰਦੀ ਹੈ ਇੱਕ ਸੁਲਤਾਨਪੁਰ ਲੋਧੀ। ਸੁਲਤਾਨਪੁਰ ਲੋਧੀ ਉਹ ਮੀਟਿੰਗ ਹੁੰਦੀ ਹੈ ਜਿਹੜੇ federation, All India Sikh Federation ਦੇ ਸਾਬਕਾ ਪ੍ਰਧਾਨ ਜਾਂ ਅਹੁਦੇਦਾਰ, ਉਹਨਾਂ ਦੀ ਇੱਕ ਮੀਟਿੰਗ ਹੁੰਦੀ ਹੈ। ਕੱਲ੍ਹ ਉਹ ਬਕਾਇਦਾ ਆ ਕੇ ਜਥੇਦਾਰ ਅਕਾਲ ਤਖਤ ਨੂੰ ਮਿਲਦੇ ਆ ਤੇ ਉਹਨੂੰ ਹੱਲਾਸ਼ੇਰੀ ਦਿੰਦੇ ਆ ਤੇ ਆਪਣੇ ਪ੍ਰੋਗਰਾਮ ਦਾ ਵਾਅਦਾ ਵੀ ਦਿੱਤਾ ਜਾਂਦਾ ਉੱਥੇ ਵੀ ਉਹ ਬਾਰ-ਬਾਰ ਇਹ ਗੱਲ ਕਹਿ ਰਹੇ ਨੇ ਵੀ ਜੇ ਤੇ ਤੁਸੀਂ ਆਪਣੀ ਪ੍ਰੋਪਰ ਉਹਨੂੰ ਤਨਖਾਹ ਲਾਉਣ 'ਚ ਕਾਮਯਾਬ ਹੋ ਗਏ ਤੇ ਅਕਾਲੀ ਫੂਲਾ ਸਿੰਘ ਅਖਵਾਓਗੇ, ਤੇ ਜੇ ਤੁਸੀਂ ਇੱਥੇ ਕੋਈ ਨਾ ਕੋਈ ਕਮਜ਼ੋਰੀ ਵਰਤੀ ਤੇ ਫਿਰ ਤੁਹਾਡੀ ਹਾਲਤ ਗਿਆਨੀ ਗੁਰਬਚਨ ਸਿੰਘ ਤੋਂ ਭੈੜੀ ਹੋਊਗੀ। ਤੇ ਜਥੇਦਾਰ ਸਾਹਿਬ ਨੇ ਕਿਹਾ ਨਾ, ਜੋ ਹੋਊਗਾ ਮੈਰਿਟ ਤੇ ਹੋਊਗਾ। ਹੁਣ ਦੇਖਦੇ ਮੈਰਿਟ ਤੇ ਹੁੰਦਾ ਕਿ ਨਹੀਂ ਹੁੰਦਾ। ਲੇਕਿਨ ਅਕਾਲੀ ਸ਼੍ਰੋਮਣੀ ਕਮੇਟੀ ਪ੍ਰਧਾਨ, ਜਿੱਦਾਂ ਤੁਹਾਨੂੰ ਅੱਗੇ ਵੀ ਦੱਸੀ ਸੀ ਮੈਂ, ਜਿੱਦਣ ਬੁੱਧੀਜੀਵੀ ਦੀ ਮੀਟਿੰਗ ਹੁੰਦੀ ਹੈ ਤੇ ਇੱਕ ਦਿਨ ਪਹਿਲਾਂ ਬਕਾਇਦਾ ਤੌਰ ਤੇ ਜਥੇਦਾਰ ਨੂੰ ਫੋਨ ਕਰਕੇ ਚਿੱਠੀ ਮੰਗਾਈ ਜਾਂਦੀ ਆ ਕਿ ਮੈਂ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ, ਮੈਂ ਬੁੱਧੀਜੀਵੀ ਨਹੀਂ, ਮੈਨੂੰ ਨਹੀਂ ਬੁਲਾਇਆ ਗਿਆ। ਤੇ ਕਿਸ ਤਰ੍ਹਾਂ ਜਾ ਕੇ ਸਨੱਬ ਕਰਨ ਦੀ ਕੋਸ਼ਿਸ਼ ਕੀਤੀ ਜਾ ਕੇ ਧਾਮੀ ਨੇ ਉੱਥੇ ਉਹਨਾਂ ਬੁੱਧੀਜੀਵੀ ਜਿਹੜੇ ਉਹਨਾਂ ਆ ਕੇ ਬਾਅਦ ਦੇ ਵਿੱਚ ਸਾਰੀਆਂ ਜਿਹੜੀ ਸੀ ਰਿਪੋਰਟਾਂ ਦਿੱਤੀਆਂ। ਇਹ ਸਨੱਬ ਕਰਨ ਦੀ ਗੱਲ ਨਹੀਂ, ਜਥੇਦਾਰ ਨੂੰ ਸਨੱਬ ਕਰਦੇ, ਬੁੱਧੀਜੀਵੀ ਨੂੰ ਵੀ ਕਰਦੇ, ਤੇ ਉੱਦਾਂ ਕਹਿੰਦੇ ਅਸੀਂ ਬੜੇ ਪੰਥਕ ਹਾਂ। ਪੰਥ ਤੇ ਇਹਨਾਂ ਲਾਗੋਂ ਲਾਗੋਂ ਨਹੀਂ ਲੰਘਿਆ ਇਹਨਾਂ ਦਾ। ਅੱਜ ਵੀ ਜਿਹੜੀ ਮੇਰੀ ਖਿਆਲ, ਜੋ ਮੈਂ ਤੁਹਾਨੂੰ ਦੱਸੀ ਗੱਲ, ਜੋ ਮੇਰੇ ਇਨਫੋਰਮੇਸ਼ਨ ਦੇ ਮੁਤਾਬਕ ਆ, ਅੱਜ ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਤੇ ਬਕਾਇਦਾ ਤੌਰ ਤੇ ਚਰਚਾ ਹੋਏਗੀ ਵੀ ਤੁਸੀਂ ਉਹਦੇ ਕੋਲ ਅਸਤੀਫਾ ਨਾ ਮੰਗੋ, ਉਹਨੂੰ ਤਨਖਾਹ ਤੁਸੀਂ ਉੱਦਾਂ ਲਾ ਦਿਓ। ਤੇ ਮੈਨੂੰ ਨਹੀਂ ਉਮੀਦ ਵੀ ਗਿਆਨੀ ਹਰਪ੍ਰੀਤ ਸਿੰਘ ਹੋਰੀ ਇਮੀਡੀਏਟਲੀ ਹਾਂ ਕਰ ਦੇਣਗੇ ਜਾਂ ਗਿਆਨੀ ਰਘਬੀਰ ਸਿੰਘ ਹਾਂ ਕਰਨਗੇ। ਠੀਕ ਹੋ ਕਹਿਣਗੇ ਠੀਕ ਹੈ ਜੀ, ਅਸੀਂ ਵਿਚਾਰ ਚਰਚਾ ਕਰ ਲੈਂਦੇ ਹਾਂ, ਫਿਰ ਦੱਸ ਦਿਆਂਗੇ ਤੁਹਾਨੂੰ ਕੀ ਕਰਨਾ ਕੀ ਨਹੀਂ ਕਰਨਾ। ਲੇਕਿਨ ਮੀਟਿੰਗ
ਪਰ ਪੱਟੀ ਸਾਹਿਬ, ਸਵਾਲ, ਪੱਟੀ ਸਾਹਿਬ ਇੱਕ ਮਿੰਟ, ਸਵਾਲ ਇੱਥੇ ਇਹ ਹੈ ਵੀ ਕੀ ਜਥੇਦਾਰ ਸਾਹਿਬਾਨਾਂ ਦੇ ਕਾਰਜ ਦੇ ਵਿੱਚ ਇਹਦਾ ਦਖਲ ਦਿੱਤਾ ਜਾ ਸਕਦਾ? ਉਹਨਾਂ ਨੂੰ ਮੀਟਿੰਗ ਲਈ ਸੱਦ ਕੇ ਜਾਂ ਉਹਨਾਂ ਕੋਲ ਜਾ ਕੇ, ਜਿੱਦਾਂ ਵਿਰਸਾ ਸਿੰਘ ਵਲਟੋਹਾ ਹੋਣਾਂ ਤੇ ਵੀ ਇਲਜ਼ਾਮ ਲੱਗੇ ਵੀ ਉਹਨਾਂ ਰਿਕਾਰਡਿੰਗ ਕਰ ਲਈ ਸੀ, ਹਾਲਾਂ ਵਿਰਸਾ ਸਿੰਘ ਵਲਟੋਹਾ ਕਹਿੰਦੇ ਵੀ ਵਿਖਾਓ ਰਿਕਾਰਡਿੰਗ ਕਿੱਥੇ ਹੈ, ਪਰ ਕੀ ਉਹਨਾਂ ਦੇ ਕੰਮਕਾਰ 'ਚ ਇਸ ਕਦਰ ਦਖਲ ਦਿੱਤਾ ਜਾ ਸਕਦਾ? ਉਹਨਾਂ ਨੂੰ ਕੋਈ ਮਤਲਬ ਇਹ ਸਲਾਹ ਮਸ਼ਵਰਾ ਦਿੱਤਾ ਜਾ ਸਕਦਾ ਵੀ ਏਦਾਂ ਨਹੀਂ ਏਦਾਂ ਕਰੋ?
ਉਹ ਦਿੱਤਾ ਤਾਂ ਨਹੀਂ ਜਾ ਸਕਦਾ, ਲੇਕਿਨ ਇਹਨਾਂ ਦਾ ਅੱਗੇ ਹੁੰਦਾ ਸੀ ਧਰਮ ਦਾ ਕੁੰਡਾ ਹੁੰਦਾ ਸੀ ਬਕਾਇਦਾ ਤੌਰ ਤੇ ਰਾਜਨੀਤੀ ਤੇ, ਹੁਣ ਰਾਜਨੀਤੀ ਦਾ ਦਿੱਤਾ ਧਰਮ ਤੇ।
ਇਸੇ ਕਰਕੇ ਸਾਰੇ ਲੋਕ ਕਹਿੰਦੇ ਆ, ਬਕਾਇਦਾ ਤੌਰ ਤੇ ਜਥੇਦਾਰ ਵੀ ਕਹਿੰਦੇ ਆ ਵੀ ਜਥੇਦਾਰ ਦਾ ਕੋਈ ਵਿਧਾਨ ਬਣਾਇਆ ਜਾਵੇ, ਉਹਦਾ ਕੋਈ ਸੰਵਿਧਾਨ ਬਣਾਇਆ ਜਾਵੇ, ਉਹਦੀ ਨਿਯੁਕਤੀ, ਉਹਦੀ ਸੇਵਾ ਮੂਰਤੀ ਮੁਕਤੀ, ਉਹਦਾ ਸੇਵਾ ਫਲ, ਉਹਦਾ ਟੈਨਿਓਰ, ਇਹ ਸਭ ਕੁਝ ਨਿਰਧਾਰਤ ਕੀਤੇ ਜਾਣ। ਇੱਕ ਜਥੇਦਾਰ ਜਿਹੜਾ ਲੱਗਾ ਵਾ, ਉਹਨੂੰ ਪਤਾ ਹੋਵੇ ਵੀ ਮੇਰੀ 5 ਸਾਲ ਆ, 4 ਸਾਲ ਆ, 3 ਸਾਲ ਟੈਨਿਓਰ ਹੈਗੀ ਆ, ਤੇ ਫਿਰ ਉਹ ਆਪਣਾ ਇੰਡੀਪੈਂਡੈਂਟ ਕੰਮ ਕਰੂਗਾ। ਤੇ ਜਦੋਂ ਜਥੇਦਾਰ ਨੂੰ ਦਿਹਾੜੀਦਾਰ ਮੁਲਾਜ਼ਮ ਦੱਸਦੇ ਹੋ ਤੁਸੀਂ, 72 ਘੰਟੇ ਦੇ ਨੋਟਿਸ ਤੇ ਆਪਣੀ ਐਗਜ਼ੈਕਟਿਵ ਦੀ ਮੀਟਿੰਗ ਬੁਲਾ ਕੇ, ਤੇ ਉਹ ਤਾਂ ਤੁਹਾਡੇ ਕਰਿੰਦੇ ਨੇ। ਐਗਜ਼ੈਕਟਿਵ ਦੇ ਵਿੱਚ ਬਹੁਤੇ ਮੈਂਬਰ ਇਹਨਾਂ ਦੇ ਗੁਲਾਮ ਨੇ, ਉਹਨਾਂ ਨੂੰ ਉੱਪਰ ਬਾਦਲ, ਥੱਲੇ ਬਾਦਲ, ਸੱਜੇ ਬਾਦਲ, ਖੱਬੇ ਬਾਦਲ, ਸਭ ਬਾਦਲ ਵੱਲ ਦਿਖਾਈ ਦਿੰਦਾ ਵਾ। ਉਹ ਕਹਿੰਦੇ ਬਾਦਲ ਸਾਹਿਬ ਦਾ ਹੁਕਮ ਜੀ ਕਰਦੇ, ਕੋਈ ਗੱਲ ਨਹੀਂ ਹੈਗੀ। ਇਸ ਕਰਕੇ ਉਹਦੀ ਦੁਰਵਰਤੋਂ, ਆਪਣੀ ਤਾਕਤ ਦੀ ਦੁਰਵਰਤੋਂ ਕਰ ਰਿਹਾ ਵੀ ਸਾਨੂੰ ਲਾਉਣ ਦਾ ਵੀ ਅਧਿਕਾਰ ਤੇ ਸਾਨੂੰ ਲਾਉਣ ਦਾ ਵੀ ਅਧਿਕਾਰ। ਇਸ ਕਰਕੇ ਦੁਰਵਰਤੋਂ ਕਰਦੇ ਆ। ਤੇ ਜੇ ਇਹਦਾ ਵਿਧਾਨ ਬਣਿਆ ਹੋਵੇ ਵੀ ਇਹਦੀ ਜਥੇਦਾਰ ਦੀ ਨਿਯੁਕਤੀ ਬਕਾਇਦਾ ਤੌਰ ਤੇ ਧਾਰਮਿਕ ਸੰਪਰਦਾਵਾਂ, ਧਾਰਮਿਕ ਜਥੇਬੰਦੀਆਂ ਦੀ, ਨਿਹੰਗ ਸਿੰਘਾਂ ਦੀ ਇੱਕ ਮੀਟਿੰਗ ਕਾਲ ਕਰੇ, ਉਹਦੇ ਵਿੱਚ ਉਹਨਾਂ ਨੂੰ ਬਕਾਇਦਾ ਤੌਰ ਤੇ ਚੋਣ ਕੀਤੀ ਜਾਵੇ, ਉਹਨਾਂ ਕੋਲ ਪ੍ਰਵਾਨਗੀ ਲਈ ਜਾਵੇ, ਤੇ ਜਦੋਂ ਉਹਨਾਂ ਨੂੰ ਹਟਾਉਣਾ ਉਦੋਂ ਵੀ ਉਹਨਾਂ ਦੀ ਪ੍ਰਵਾਨਗੀ ਹੋਣੀ ਚਾਹੀਦੀ ਹੈ। ਇਹ ਉਹ ਚੀਜ਼ ਹੈ ਨਹੀਂ। ਹੁਣ ਤੇ ਉਹੀ 10 ਬੰਦੇ ਹੈਗੇ ਜਿਹੜੇ ਕਹਿ ਦਿੰਦੇ ਜੀ ਲਾਤਾ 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 ਲਾਤਾ। ਇਸ ਕਰਕੇ ਜਥੇਦਾਰ ਥੋੜੇ ਜਿਹੇ ਇਸ ਗੱਲ ਤੋਂ ਘਬਰਾਉਂਦੇ ਵੀ ਹੁੰਦੇ ਆ ਵੀ ਅੱਜ ਤੇ ਸਾਡੇ ਅੱਗੇ ਪਿੱਛੇ ਸਾਨੂੰ ਸਲੂਟ ਵੱਜਦੇ ਆ, ਮੁੜ ਕੇ ਸਲੂਟ ਨਹੀਂ ਵੱਜਣੇ ਭਾਈ। ਇਸ ਕਰਕੇ ਉਹ ਦਬਾਅ ਥੱਲੇ ਆ ਕੇ ਵੀ ਕਈ ਕੰਮ ਕਰ ਦਿੰਦੇ। ਲੇਕਿਨ ਹੁਣ ਇਹ ਜਿਹੜਾ ਮਾਮਲਾ ਵਾ, ਇਹਦਾ ਪੇਚ ਪੂਰਾ ਫਸਿਆ ਪਿਆ ਵਾ।
ਪਰ ਪੱਟੀ ਸਾਹਿਬ, ਇੱਥੇ ਕਿਤੇ ਇਦਾਂ ਤੇ ਨਹੀਂ ਦਬਾਅ ਇਸ ਕਰਕੇ ਤੇ ਨਹੀਂ ਬਣਾਇਆ ਜਾ ਰਿਹਾ ਵੀ ਐਨ.ਕੇ.
ਜਥੇਦਾਰਾਂ ਨੂੰ ਵੀ
ਸ਼ਰਮਾ ਵੀ ਛੱਡ ਗਏ, ਹਰਮੀਤ ਸਿੰਘ ਸੰਧੂ ਤਰਨ ਤਾਰਨ ਵਾਲੇ ਉਹ ਵੀ ਅਸਤੀਫਾ ਦੇ ਗਏ, ਤੇ ਅੱਜ ਤੁਹਾਡੇ ਅੰਮ੍ਰਿਤਸਰ ਨਾਰਥ ਤੋਂ, ਉੱਤਰੀ ਤੋਂ ਭਾਜਪਾ ਦੇ ਉਮੀਦਵਾਰ ਜਿਹੜੇ ਅਕਾਲੀ ਦਲ 'ਚ ਲੋਕ ਸਭਾ ਦੀਆਂ ਚੋਣਾਂ ਵੀ ਲੜੇ ਅਨਿਲ ਜੋਸ਼ੀ, ਉਹਨਾਂ ਨੇ ਵੀ ਅਸਤੀਫਾ ਦੇ ਦਿੱਤਾ, ਵੀ ਬੰਦੇ ਤੇ ਇੱਕ ਤੋਂ ਬਾਅਦ ਇੱਕ ਛੱਡੀ ਜਾਂਦੇ ਆ।
ਵੇਖੋ, ਉਹਨਾਂ ਦਾ ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ। ਇਹਨਾਂ ਦੀ ਇੱਕ ਨਕਾਤੀ ਪ੍ਰੋਗਰਾਮ ਸਾਰਾ ਅਕਾਲੀ ਦਲ ਛੱਡ ਦੇ, ਸੁਖਬੀਰ ਬਾਦਲ ਨੂੰ ਆਂਚ ਨਹੀਂ ਆਉਣੀ ਚਾਹੀਦੀ, ਉਹਦੀ ਪ੍ਰਧਾਨਗੀ ਨਹੀਂ ਜਾਣੀ ਚਾਹੀਦੀ, ਬਾਕੀ ਕੋਈ ਗੱਲ ਨਹੀਂ।
ਨਹੀਂ ਪੱਟੀ ਸਾਹਿਬ, ਇਹ ਗੱਲਾਂ ਵਿਚਾਰੀਆਂ ਨਹੀਂ ਗਈਆਂ ਹੋਣਗੀਆਂ ਆਪਸ ਦੇ ਵਿੱਚ ਵੀ ਐਨ.ਕੇ.
ਫਿਰ ਤੁਸੀਂ ਸੰਦੀਪ ਜੀ, ਤੁਸੀਂ ਕਿਹੜੀਆਂ ਭੋਲੇ ਗੱਲਾਂ ਕਰਦੇ, ਜੇ ਗੱਲਾਂ ਵਿਚਾਰੀਆਂ ਗਈਆਂ ਹੁੰਦੀਆਂ, ਆਗੂ ਵੱਡੇ ਛੱਡ ਚੁੱਕੇ ਨੇ ਬਾਦਲ ਅਕਾਲੀ ਦਲ, ਇੱਕ ਨਹੀਂ 42 ਆ, ਤਿੰਨ ਤਾਂ ਕੁਝ ਵੀ ਨਹੀਂ ਹੈਗੇ।
ਸ਼ਰਮਾ ਚਲੇ ਗਏ, ਹਰਮੀਤ ਸੰਧੂ ਛੱਡ ਗਏ।
ਇਹ ਤੇ ਤੀਸਰੀ ਕਤਾਰ ਦੇ ਬੰਦੇ ਨੇ, ਜੇ ਦੂਸਰੀ ਤੇ ਪਹਿਲੀ ਕਤਾਰ ਦੇ ਲੀਡਰ ਸੀ ਉਹ ਛੱਡ ਕੇ ਚਲੇ ਗਏ ਨੇ। ਉਦੋਂ ਇਹਨਾਂ ਨੇ ਕੁਛ ਦੀ ਪਰਵਾਹ ਕੀਤੀ, ਤੇ ਹੁਣ ਪਰ ਇਹਨਾਂ ਦੀ ਪਰਵਾਹ ਕੀ ਕਰਨਗੇ? ਲੇਕਿਨ ਸਿਰਫ ਇਹ ਜਿਹੜੇ ਲੱਗੇ ਨੇ ਧਾਮੀ ਹੋਰੀ ਤੇ ਭੂੰਦੜ ਹੋਰੀ, ਇੱਕੋ ਗੱਲ ਵੀ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਨਹੀਂ ਜਾਣੀ ਚਾਹੀਦੀ, ਬਾਕੀ ਸਾਰਾ ਪੰਥ ਰੁੜਦਾ ਤੇ ਰੁੜ ਜੇ, ਡੁੱਬਦਾ ਤੇ ਡੁੱਬ ਜੇ। ਜੀ।
ਭੱਟੀ ਸਾਹਿਬ, ਪਰ ਨਾਲ ਹੀ ਇੱਕ ਖਬਰ ਆਪਾਂ ਹੋਰ ਵਿਚਾਰ ਇਹਦੇ ਉੱਤੇ ਕਰਦੇ ਹਾਂ ਬਈ ਬੀਬੀ ਜਗੀਰ ਕੌਰ ਹੁਣੀ ਹੁਣ ਕਹਿ ਰਹੇ ਆ ਵੀ SGPC ਦੀਆਂ ਜਿਹੜੀਆਂ ਚੋਣਾਂ ਵਾ ਉਹ ਜਲਦ ਤੋਂ ਜਲਦ ਕਰਵਾਈਆਂ ਜਾਣ। ਮੈਂ ਫੇਰ ਉਹੀ ਸਵਾਲ ਦੁਹਰਾਉਣਾ ਵੀ ਇੱਕ ਪਾਸੇ ਬੀਬੀ ਜੀ ਪ੍ਰੈਸ਼ਰ ਬਣਾ ਰਹੇ ਆ ਵੀ SGPC ਦੀਆਂ ਚੋਣਾਂ ਕਰਾਓ, ਦੂਸਰੇ ਪਾਸੇ ਸੁਖਬੀਰ ਬਾਦਲ ਦੀ ਤਨਖਾਹ ਦਾ ਮਾਮਲਾ, ਤੇ ਤੀਜੇ ਪਾਸੇ ਜਿਹੜੇ ਵਰਕਰ ਨੇ ਜਿਹੜੇ ਬੜੇ ਖਾਸ ਮੰਨੇ ਜਾਂਦੇ ਸੀ ਸੁਖਬੀਰ ਬਾਦਲ ਦੇ ਕੈਂਪ ਦੇ, ਜਾਂ ਕਹਿ ਲਈਏ ਵੀ ਉਹਨਾਂ ਦੇ ਵਫਾਦਾਰਾਂ ਚੋਂ ਜਿਹੜੇ ਸੀਗੇ, ਉਹ ਛੱਡ ਰਹੇ ਆ। ਆਖਰਕਾਰ ਕਿਤੇ ਨਾ ਕਿਤੇ ਇਹ ਸਾਰੀਆਂ ਗੱਲਾਂ ਜ਼ਹਿਨੀ ਤੌਰ ਦੇ ਉੱਤੇ ਟੁੰਬਦੀਆਂ ਤੇ ਹੋਣਗੀਆਂ, ਚੁੰਡੀ ਵੱਢਦੀ ਤੇ ਹੋਣਗੀਆਂ ਵੀ ਇਹ ਆਖਰ ਹੋ ਕੀ ਰਿਹਾ।
ਬੀਬੀ ਜਗੀਰ ਕੌਰ ਹੀ ਪਹਿਲਾਂ ਜਵਾਬ ਦੇਣ ਵੀ ਜਦੋਂ ਇਹ 2020 ਚ ਪ੍ਰਧਾਨ ਬਣੇ ਸੀ, ਕੀ ਇਹਨਾਂ ਮਤਾ ਪਾਸ ਕੀਤਾ ਉਦੋਂ? ਉਦੋਂ ਵੀ ਚੋਣਾਂ ਹੋਈਆਂ ਨੂੰ ਲਗਭਗ 7 ਸਾਲ ਹੋ ਗਏ ਸੀ। 7 ਕਿਉਂ? ਉਦੋਂ ਵੀ ਚੋਣਾਂ ਹੋਈਆਂ ਨੂੰ 9 ਸਾਲ ਹੋ ਗਏ ਸੀ। ਜੇ 9 ਸਾਲ 10 ਬੀਤ ਗਏ ਸੀਗੇ ਤਾਂ ਤੁਸੀਂ ਉਦੋਂ ਹੀ ਘੱਟੋ ਘੱਟ ਇੱਕ ਮਤਾ ਕਰਦੇ ਹੋ ਵੀ ਚੋਣਾਂ ਹੋਣੀਆਂ ਚਾਹੀਦੀਆਂ। ਬੀਬੀ ਜਗੀਰ ਕੌਰ ਨੂੰ ਉਦੋਂ ਤੋਂ ਚੇਤਾ ਨਹੀਂ ਆਇਆ। ਚਲੋ ਦੇਰ ਆਏ ਦਰੁਸਤ ਆਏ। ਹੁਣ ਜੇ ਉਹ ਮੰਗ ਕਰ ਰਿਹਾ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਜਨਰਲ ਚੋਣਾਂ ਜਿਹੜੀਆਂ ਵਾ ਉਹ 18 ਦਸੰਬਰ 2011 ਨੂੰ ਹੋਈਆਂ ਸੀਗੀਆਂ, ਅੱਜ 13 ਸਾਲ ਬੀਤ ਗਏ, ਉਹ ਚੋਣਾਂ ਨਹੀਂ ਹੋ ਰਹੀਆਂ, ਉਹਨਾਂ ਚੋਣਾਂ ਹੋਣੀਆਂ ਜਾਂ ਇਹ ਇਕੱਲੀ ਬੀਬੀ ਜਗੀਰ ਕੌਰ ਨਹੀਂ, ਲਗਭਗ ਹਰ ਸਿੱਖ ਦੀ ਇਹ ਮੰਗ ਆ। ਜਿਹੜੇ ਚਾਰ ਕੇ ਬੈਠੇ ਨੇ ਉੱਥੇ ਟੁਕੜ ਬੋਝ ਗੋਲਕਾਂ ਦੇ ਜਿਹੜੇ ਵੰਜਾਰੇ ਨੇ, ਉਹਨਾਂ ਨੂੰ ਛੱਡ ਕੇ ਬਾਕੀ ਸਾਰੇ ਚਾਹੁੰਦੇ ਵੀ ਚੋਣਾਂ ਹੋਣੀਆਂ ਚਾਹੀਦੀਆਂ ਨੇ। ਲੇਕਿਨ ਜਿਹੜੀ ਸਰਕਾਰ ਆ, ਸਰਕਾਰ ਨੂੰ ਇਹਦੀ ਬਹੁਤੀ ਕੋਈ ਪਈ ਨਹੀਂ, ਕਿਉਂਕਿ ਸਰਕਾਰ ਕਹਿੰਦੀ ਸਾਨੂੰ ਕੀ ਫਾਇਦਾ ਇਹਦੇ 'ਚ, ਸਿੱਖ ਹੈਗੇ ਲੜਦੇ ਤੇ ਲੜੀ ਜਾਂਦੇ, ਮਰਦੇ ਤੇ ਮਰੀ ਜਾਂਦੇ, ਅਸੀਂ ਕੀ ਲੈਣਾ। 185 ਮੈਂਬਰਾਂ ਦੇ ਵਿੱਚੋਂ 30 ਤੋਂ ਵੱਧ ਮੈਂਬਰ ਇਸ ਵੇਲੇ ਜਿਹੜੇ ਉਹ ਅਕਾਲ ਚਲਾਣਾ ਕਰ ਗਏ। ਤੇ ਤੁਹਾਨੂੰ ਇਸ ਗੱਲ ਦਾ ਪਤਾ ਹੋਏਗਾ, ਸ਼੍ਰੋਮਣੀ ਕਮੇਟੀ ਦਾ ਹਾਊਸ ਜਿਹੜਾ ਵਾ ਘੱਟੋ ਘੱਟ ਗਿਣਤੀ ਉਹਦਾ ਜਿਹੜਾ ਕੋਰਮ ਹੁੰਦਾ ਉਹ 31 ਮੈਂਬਰਾਂ ਦਾ ਵਾ, ਸਿਰਫ 31 ਮੈਂਬਰਾਂ ਦਾ। ਜਿਹੜੀ ਐਗਜ਼ੈਕਟਿਵ ਦੀ ਮੀਟਿੰਗ ਹੁੰਦੀ ਜਿਹਨੂੰ ਅੰਤਰਿਮ ਕਮੇਟੀ ਕਹਿੰਦੇ, ਉਹਦਾ ਕੋਰਮ 5 ਮੈਂਬਰਾਂ ਹੁੰਦਾ ਪ੍ਰਧਾਨ ਸਮੇਤ। ਹੁਣ ਇੱਥੇ ਉਹ ਇੰਨੇ ਮੈਂਬਰ ਚੜ੍ਹਾਈ ਵੀ ਕਰ ਗਏ ਆ, ਕੁਛ ਆਉਂਦੇ ਵੀ ਨਹੀਂ ਗੇ, ਕੰਮ ਕੋਈ ਹੋ ਨਹੀਂ ਰਿਹਾ। ਤੇ ਬੀਬੀ ਜਗੀਰ ਕੌਰ ਦੀ ਮੰਗ ਤੇ ਹੈਗੀ ਬਿਲਕੁਲ ਠੀਕ। ਤੇ ਜਿਹੜਾ ਸੁਖਬੀਰ ਸਿੰਘ ਬਾਦਲ ਆ, ਉਹਨੂੰ ਤਨਖਾਹੀਆ ਕਰਾਰ ਦੇਣਾ ਜਾਂ ਉਹਨਾਂ ਵੱਲੋਂ ਜਿਹੜਾ ਬਕਾਇਦਾ ਤੌਰ ਤੇ ਅਸਤੀਫਾ ਦੇਣਾ, ਉਹਦੇ ਨਾਲ ਚੋਣ ਕਮਿਸ਼ਨ ਦਾ ਕੋਈ ਲੈਣਾ ਦੇਣਾ ਨਹੀਂ ਹੈਗਾ।
ਅੱਛਾ ਭੱਟੀ ਸਾਹਿਬ, ਮੇਰੇ ਧਿਆਨ 'ਚ ਇੱਕ ਗੱਲ ਹੋਰ ਆ ਗਈ। ਇਹ ਸਾਰਾ ਵਿਵਾਦ ਸ਼ੁਰੂ ਇਸ ਕਰਕੇ ਹੋਇਆ ਵੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਸੀ। ਜਸਟਿਸ ਰਣਜੀਤ ਸਿੰਘ ਹੋਣਾਂ ਵੱਲੋਂ ਕਮਿਸ਼ਨ ਬਣਾਇਆ ਗਿਆ ਸੀ, ਜਿਹਦੇ ਬਾਰੇ ਟਿੱਪਣੀ ਕੀਤੀ ਗਈ ਸੀ ਉਹਨਾਂ ਦੀ ਕਾਰਜਸ਼ੈਲੀ ਦੇ ਉੱਤੇ, ਉਹਨਾਂ ਵੱਲੋਂ ਕੀਤੀ ਜਾ ਰਹੀ ਇਨਕੁਆਇਰੀ ਦੇ ਉੱਤੇ। ਹੁਣ ਅਦਾਲਤ ਨੇ ਸੁਖਬੀਰ ਬਾਦਲ ਤੇ ਬਿਕਰਮ ਮਜੀਠੀਆ ਨੂੰ ਕਿਹਾ ਵੀ ਤੁਹਾਨੂੰ ਮਾਫੀ ਮੰਗਣੀ ਚਾਹੀਦੀ ਹੈ ਸਾਬਕਾ ਜਸਟਿਸ ਰਣਜੀਤ ਸਿੰਘ ਹੋਣਾਂ ਤੋਂ।
ਵੇਖੋ, ਉਹਨਾਂ ਨੇ ਬਿਕਰਮ ਮਜੀਠੀਆ ਨੂੰ ਤੇ ਬਕਾਇਦਾ ਤੌਰ ਤੇ ਇਹਨਾਂ ਨੇ ਉਹਨੂੰ ਇੱਥੋਂ ਤੱਕ ਕਿਹਾ ਸੀ ਵੀ ਇਹ ਜਾਅਲੀ ਜੱਜ, ਇਹਦੀਆਂ ਡਿਗਰੀਆਂ ਜਾਅਲੀ ਨੇ। ਜਿਹੜੀ ਉਹਨੇ ਰਿਪੋਰਟ ਤਿਆਰ ਕੀਤੀ ਸੀ, ਇਹਨਾਂ ਨੇ ਬਕਾਇਦਾ ਤੌਰ ਤੇ ਵਿਧਾਨ ਸਭਾ ਦੇ ਬਾਹਰ ਪੈਰਾਂ ਥੱਲੇ ਰੋਲੀ ਸੀਗੀ, 5-5 ਰੁਪਏ 'ਚ ਰੱਦੀ 'ਚ ਵੇਚੀ ਸੀਗੀ। ਇਹ ਕਿਹਾ ਗਿਆ ਸੀ ਵੀ ਇਹ ਝੂਠ ਦੀ ਪੰਡ ਆ ਰਿਪੋਰਟ ਆ, ਲੇਕਿਨ ਉਸ ਰਿਪੋਰਟ ਨੂੰ ਬਕਾਇਦਾ ਤੌਰ ਤੇ ਅਦਾਲਤ ਨੇ ਵੀ ਮਾਨਤਾ ਦਿੱਤੀ ਤੇ ਤਤਕਾਲੀ ਹਾਊਸ ਨੇ ਮਾਨਤਾ ਦਿੱਤੀ। ਉਸ ਚੀਜ਼ ਨੂੰ ਲੈ ਕੇ ਜਸਟਿਸ ਰਣਜੀਤ ਸਿੰਘ ਨੇ ਆਖਿਆ ਮੇਰੀ ਤੋਹੀਨ ਕੀਤੀ, ਉਹ ਹਾਈ ਕੋਰਟ ਗਏ। ਹਾਈ ਕੋਰਟ ਨੇ ਉਹਨਾਂ ਦੀ ਪਟੀਸ਼ਨ ਖਾਰਜ ਕਰਤੀ। ਖਾਰਜ ਕਰਨ ਤੋਂ ਬਾਅਦ ਬਕਾਇਦਾ ਤੌਰ ਤੇ ਉਹ ਸੁਪਰੀਮ ਕੋਰਟ ਗਏ। ਸੁਪਰੀਮ ਕੋਰਟ ਨੇ ਹੁਣ ਇਹ ਗੱਲ ਕਹੀ ਆ ਵੀ ਇਹ ਗੱਲ ਮਾੜੀ ਆ, ਜਦੋਂ ਇੱਕ ਸਾਬਕਾ ਜਸਟਿਸ ਉਹਨੇ ਰਿਪੋਰਟ ਕੀਤੀ ਆ ਤੇ ਤੁਹਾਨੂੰ ਕੀ ਅਧਿਕਾਰ, ਤੁਸੀਂ ਪੈਰਾਂ ਥੱਲੇ ਮਸਲੋ, ਤੁਹਾਨੂੰ ਕੀ ਅਧਿਕਾਰ ਆ ਵੀ ਉਹਦੀ ਡਿਗਰੀ ਨੂੰ ਜਾਅਲੀ ਕਹੋ, ਉਹਨੂੰ ਜਾਅਲੀ ਕਹੋ। ਉਹਦੇ ਵਿੱਚ ਸੁਪਰੀਮ ਕੋਰਟ ਨੇ ਇਹ ਗੱਲ ਕਹੀ ਦੋਵਾਂ ਦੇ ਵਕੀਲਾਂ ਨੂੰ। ਇੱਕ ਪਹਿਲੀ ਗੱਲ ਤੇ ਉਹਨਾਂ ਨੇ ਕਹੀ ਆ, ਬਿਕਰਮ ਮਜੀਠੀਆ ਤੇ ਸੁਖਬੀਰ ਸਿੰਘ ਬਾਦਲ ਦੇ ਵਕੀਲ ਨੂੰ ਕਿਹਾ ਵੀ ਤੁਸੀਂ ਆਪਣੇ ਕਲਾਇੰਟ ਨਾਲ ਗੱਲ ਕਰਕੇ ਦੱਸੋ ਕਿ ਉਹ ਆਪਣੀ ਮਾਫੀ ਮੰਗਣ ਲਈ ਤਿਆਰ ਨੇ। ਦੂਸਰੇ ਪਾਸੇ ਜਿਹੜੇ ਜਸਟਿਸ ਰਣਜੀਤ ਸਿੰਘ ਦੇ ਵਕੀਲ ਸੀ, ਉਹਨਾਂ ਨੂੰ ਕਿਹਾ ਵੀ ਤੁਸੀਂ ਇਹ ਪੁੱਛ ਕੇ ਦੱਸੋ ਕਿ ਉਹ ਉਹਨਾਂ ਕੋਲੋਂ ਪਸ਼ਚਾਤਾਪ ਚਾਹੁੰਦੇ ਆ ਕਿ ਮਾਫੀ ਚਾਹੁੰਦੇ ਨੇ, ਤੇ ਜੇ ਨਹੀਂ ਤਾਂ ਉਹ ਕੀ ਚਾਹੁੰਦੇ, ਉਹਨਾਂ ਨੂੰ ਪੁੱਛ ਕੇ ਦੱਸੋ ਤੁਸੀਂ। ਹੁਣ ਅਗਲੀ ਤਰੀਕ ਤੇ ਬਕਾਇਦਾ ਤੌਰ ਤੇ ਇਹ ਦੋਵੇਂ ਆਪਣਾ ਰਖ ਪੇਸ਼ ਕਰ ਦੇਣਗੇ ਵੀ ਉਹ ਕੀ ਚਾਹੁੰਦੇ ਆ। ਜੇ ਮਾਫੀ ਮੰਗਣੀ ਪਊਗੀ ਤੇ ਬੜੇ ਟੋਕਰੇ ਪਏ ਨੇ ਆਪਣੇ ਬਿਕਰਮ ਸਿੰਘ ਮਜੀਠੀਆ ਦੇ ਦੋਸਤ ਕੋਲੇ, ਕੇਜਰੀਵਾਲ ਕੋਲ ਲੈ ਲਣਗੇ, ਦੋ ਵਰਕੇ ਉਹਦੇ ਕੋਲੋਂ ਲਿਖ ਦੇਣਗੇ ਮਾਫੀ, ਕੀ ਫਰਕ ਪੈਣ ਲੱਗਾ। ਪਰ ਇੱਕ ਵੱਡੀ ਗੱਲ ਹੋਏਗੀ, ਸੁਪਰੀਮ ਕੋਰਟ ਦੇ ਵਿੱਚ ਜਾ ਕੇ ਮਾਫੀ ਮੰਗਣੀ ਇੱਕ ਬਹੁਤ ਵੱਡੀ ਗੱਲ ਹੋਏਗੀ। ਵੇਖਣਾ ਇਹ ਹੋਊਗਾ ਵੀ ਹੁਣ ਇਹ ਮਾਫੀ ਮੰਗਦੇ ਆ ਕਿ ਕੇਸ ਲੜਦੇ ਆ, ਤੇ ਜੇ ਕੇਸ ਲੜਿਆ ਤੇ ਫਿਰ ਸੁਪਰੀਮ ਕੋਰਟ ਕਹਿੰਦੀ ਫਿਰ ਆਪਣੇ ਹਿਸਾਬ ਨਾਲ ਅਸੀਂ ਫੈਸਲਾ ਸੁਣਾਵਾਂਗੇ ਜੋ ਮੈਰਿਟ ਤੇ ਬਣੇਗਾ। ਇਸ ਕਰਕੇ ਜਸਟਿਸ ਰਣਜੀਤ ਸਿੰਘ ਦੀ ਗੱਲ ਹਾਈ ਕੋਰਟ ਨੇ ਨਹੀਂ ਸੁਣੀ, ਸੁਪਰੀਮ ਕੋਰਟ ਨੇ ਜ਼ਰੂਰ ਸੁਣੀ ਹੈ ਜੀ। ਜੀ
ਜੀ ਭੱਟੀ ਸਾਹਿਬ, ਉਧਰ ਦੂਜੇ ਪਾਸੇ ਅੱਜ ਰਾਜੋਆਣਾ ਦੇ ਭਰਾਤਾ ਹੋਣਾਂ ਦਾ ਭੋਗ ਸੀਗਾ ਉਹਨਾਂ ਦੇ ਪਿੰਡ ਰਾਜੋਆਣਾ ਦੇ ਵਿੱਚ। ਉੱਥੇ ਜਦੋਂ ਸੰਗਤ ਨੂੰ ਸੰਬੋਧਨ ਹੋਏ ਬਲਵੰਤ ਸਿੰਘ ਰਾਜੋਆਣਾ, ਤਾਂ ਉਹਨਾਂ ਨੇ ਬੜੀਆਂ ਅਹਿਮ ਗੱਲਾਂ ਕੀਤੀਆਂ। ਕੌਮ ਦੇ ਨਾਮ ਸੰਦੇਸ਼ ਵੀ ਸੀਗਾ, ਆਪਣੇ ਮਨ ਦੇ ਵਿਚਾਰ ਵੀ ਜਿਹੜੇ ਆ ਉਹ ਵੀ ਉਹਨਾਂ ਸੰਗਤ ਅੱਗੇ ਰੱਖੇ ਬਈ ਕਿਵੇਂ ਇਹ ਸਭ ਕੁਝ ਉਦੋਂ ਵਾਪਰਿਆ ਜਦੋਂ ਇਹ ਸਾਰਾ ਬੰਬ ਬਲਾਸਟ ਦਾ ਪੂਰੀ ਜਿਹੜੀ ਆ ਤਾਣਾ ਬਾਣਾ ਬੁਣਿਆ ਜਾ ਰਿਹਾ ਸੀ। ਮੈਂ ਚਾਹੁੰਦਾ ਉਹਦੇ ਉੱਤੇ ਆਪਾਂ ਜ਼ਰੂਰ ਚਰਚਾ ਕਰੀਏ, ਉਹਨਾਂ ਨੇ ਜਿਹੜਾ ਸੰਗਤ ਨੂੰ ਸੰਬੋਧਨ ਕਰਦੇ ਹੋਏ ਜਿਹੜੀਆਂ ਗੱਲਾਂ ਆਖੀਆਂ।
ਹਰਪਿੰਦਰ ਸਿੰਘ ਗੋਲਡੀ।
ਹਰਪਿੰਦਰ ਸਿੰਘ ਗੋਲਡੀ ਇਹਦਾ ਪਗਵਟ ਭਰਾ ਬਣਿਆ ਸੀ, ਦਲਾਵਰ ਦਾ ਤੇ ਬਕਾਇਦਾ ਤੌਰ ਤੇ ਰਾਜੋਆਣੇ ਦਾ, ਤੇ ਇਹ ਉਹਨਾਂ ਦੇ ਘਰ ਰਹਿੰਦੇ ਸੀਗੇ। ਉਹਨਾਂ ਦੇ ਘਰ ਹੀ ਬੈਠ ਕੇ ਪਲੈਨਿੰਗ ਹੋਈ। ਹਰਪਿੰਦਰ ਸਿੰਘ ਗੋਲਡੀ ਵੀ ਸ਼ਹੀਦ ਹੋ ਗਿਆ ਤੇ ਦਲਾਵਰ ਵੀ ਸ਼ਹੀਦ ਹੋ ਗਿਆ। ਰਹਿ ਗਿਆ ਭਾਈ ਰਾਜੋਆਣਾ। ਭਾਈ ਰਾਜੋਆਣੇ ਨੇ ਇੰਨੀ ਗੱਲ ਕਹੀ ਵੀ ਜਦੋਂ ਮੈਨੂੰ ਅਦਾਲਤ 'ਚ ਪੇਸ਼ ਕੀਤਾ ਗਿਆ ਤੇ ਮੈਨੂੰ ਕਹਿੰਦੇ ਤੂੰ ਇਹੀ ਕੰਮ ਕੀਤਾ? ਮੈਂ ਕਿਹਾ ਜੀ ਬਿਲਕੁਲ ਕੀਤਾ ਸੀ। ਤੇ ਜਿਸ ਦਿਨ ਸਜ਼ਾ ਸੁਣਾਉਣੀ ਸੀ ਮੈਨੂੰ ਕਹਿੰਦੇ ਵੀ ਤੁਸੀਂ ਆਪਣੀ ਸਫਾਈ 'ਚ ਕੁਝ ਕਹਿਣਾ ਚਾਹੁੰਦੇ? ਮੈਂ ਕਿਹਾ ਜੀ ਕੁਝ ਨਹੀਂ ਕਹਿਣਾ, ਮੈਂ ਤੇ ਇੰਨਾ ਕਹੂੰਗਾ ਸੀ ਕੰਮ ਕੀਤਾ, ਤੁਸੀਂ ਜੋ ਸੁਣੀ ਸੁਣਾ ਦਿਓ। ਤੇ ਜੱਜ ਨੇ ਕਿਹਾ ਸੀ ਰਾਜੋਆਣਾ, ਬਲਵੰਤ ਸਿੰਘ ਰਾਜੋਆਣਾ, ਤੂੰ ਸੱਚ ਬੋਲਦਾ ਤੇ ਤੈਨੂੰ ਪਤਾ ਸੱਚ ਨੂੰ ਫਾਂਸੀ ਲੱਗਦੀ ਹੈ? ਕਹਿੰਦੇ ਪਤਾ ਮੈਨੂੰ, ਕੋਈ ਗੱਲ ਨਹੀਂ। ਕਹਿੰਦੇ ਫਿਰ ਮੈਨੂੰ ਫਾਂਸੀ ਦੀ ਸਜ਼ਾ ਸੁਣਾਈ ਗਈ ਸੀ ਤੇ ਆਪਾਂ ਜੈਕਾਰੇ ਬੁਲਾਏ ਸੀ ਉੱਥੇ, ਕੋਈ ਗੱਲ ਨਹੀਂ, ਆਪਾਂ ਤਿਆਰ ਬਰ ਤਿਆਰ ਹੈਗੇ। ਉਹ ਦੂਸਰੀ ਗੱਲ ਕਹਿੰਦੀ ਵੀ ਸਾਨੂੰ ਕੇਂਦਰ ਤੋਂ ਕਦੀ ਵੀ ਇਨਸਾਫ ਨਹੀਂ ਮਿਲਿਆ। ਉਹਨਾਂ ਮੌਜੂਦਾ ਸਰਕਾਰ ਬਾਰੇ ਕੋਈ ਟਿੱਪਣੀ ਨਹੀਂ ਕੀਤੀ, ਲੇਕਿਨ ਕਾਂਗਰਸ ਦੇ ਸਾਕਾ ਨੀਲਾ ਤਾਰਾ ਤੇ ਜਿਹੜੇ ਨਵੰਬਰ 1984 ਸਿੱਖ ਕਤਲੇਆਮ ਹੋਇਆ ਸੀ ਉਹਦਾ ਜ਼ਿਕਰ ਜ਼ਰੂਰ ਕੀਤਾ ਆਪਣੀ ਸਪੀਚ ਦੇ ਵਿੱਚ। ਤੇ ਨਾਲ ਇਹ ਵੀ ਕਿਹਾ ਮੇਰੀ ਭੈਣ ਬਿਮਾਰ, ਉਹ ਨਹੀਂ ਆ ਸਕੀ ਅੱਜ, ਤੇ ਜੇ ਉਹ ਹੁੰਦੀ ਤੇ ਮੈਨੂੰ ਆਉਣ ਤੋਂ ਪਹਿਲਾਂ ਕਿਹਾ ਸੀ ਵੀਰ ਜੀ ਕੋਈ ਇਹੋ ਜਿਹੀ ਗੱਲ ਨਾ ਕਰ ਦਿਓ ਵੀ ਕੇਂਦਰ ਨੂੰ ਜਾਂ ਅਦਾਲਤਾਂ ਨੂੰ ਕੋਈ ਬਹਾਨਾ ਮਿਲ ਜਾਵੇ ਵੀ ਉਹ ਸਾਡੇ ਜਿਹੜਾ ਕੇਸ ਉੱਤੇ ਫਿਰ ਨਵੀਂ ਰੁਕਾਵਟ ਪਾ ਦੇਣ। ਤੇ ਮੈਂ ਉਹਨੂੰ ਭਰੋਸਾ ਦਿੱਤਾ ਸੀ, ਵਾਅਦਾ ਕੀਤਾ ਸੀ ਵੀ ਨਹੀਂ ਭੈਣ ਜੀ ਮੈਂ ਇਹੋ ਜਿਹੀ ਕੋਈ ਗੱਲ ਨਹੀਂ ਕਰੂੰਗਾ, ਮੈਂ ਗੱਲ ਜੋ ਵੀ ਕਹੂੰਗਾ ਇੱਕ ਮਰਿਆਦਾ 'ਚ ਰਹਿ ਕੇ ਕਹੂੰਗਾ। ਉਹਨਾਂ ਨੇ ਅਸਿੱਧੇ ਰੂਪ ਦੇ ਵਿੱਚ ਬਕਾਇਦਾ ਤੌਰ ਤੇ ਅਕਾਲੀ ਦਲ ਬਾਰੇ ਵੀ ਕੋਈ ਟਿੱਪਣੀ ਨਹੀਂ ਕੀਤੀ, ਸੁਖਬੀਰ ਸਿੰਘ ਬਾਦਲ ਦੀ ਸਸਤੀ ਤੇ ਕੋਈ ਗੱਲ ਨਹੀਂ ਕੀਤੀ ਉਹਨਾਂ ਨੇ। ਉਹਨਾਂ ਜਿੰਨਾ ਵੀ ਕੋਸਿਆ ਸਿਰਫ ਕੇਂਦਰ ਨੂੰ ਕੋਸਿਆ, ਸਰਕਾਰਾਂ ਨੂੰ ਕੋਸਿਆ ਵੀ ਸਾਨੂੰ ਸਿੱਖਾਂ ਨੂੰ ਇਹਨਾਂ ਕੋਲੋਂ ਇਨਸਾਫ ਦੀ ਆਸ ਨਹੀਂ ਰੱਖਣੀ ਚਾਹੀਦੀ। ਜਦੋਂ ਉਹ ਸਟੇਜ ਤੋਂ ਬੋਲ ਰਹੇ ਸੀਗੇ, ਉਹਨਾਂ ਦੇ ਸੱਜੇ ਤੇ ਖੱਬੇ, ਉਹਨਾਂ ਦੇ ਸੱਜੇ ਪਾਸੇ ਜਥੇਦਾਰ ਅਕਾਲ ਤਖਤ ਗਿਆਨੀ ਰਘਬੀਰ ਸਿੰਘ ਖੜੇ ਸੀ ਤੇ ਖੱਬੇ ਪਾਸੇ ਜਿਹੜੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਖੜੇ ਸੀ। ਉਹਨਾਂ ਦੇ ਮਗਰਲੇ ਪਾਸੇ ਗੁਰਚਰਨ ਸਿੰਘ ਗਰੇਵਾਲ ਜਿਹੜੇ ਸਪੋਕਸਪਰਸਨ ਬਣਾਏ SGPC ਦੇ, ਉਹ ਖੜੇ ਸੀ। ਸਾਹਮਣੇ ਬਿਕਰਮ ਸਿੰਘ ਮਜੀਠੀਆ ਬੈਠੇ ਸੀਗੇ। ਉਹਨਾਂ ਦਾ ਨਾਂ ਉਹਨਾਂ ਜ਼ਰੂਰ ਲਿਆ ਵੀ ਉਹ ਇੱਥੇ ਬੈਠੇ, ਜੀ ਆਇਆਂ ਨੂੰ, ਸਾਰਿਆਂ ਦਾ ਧੰਨਵਾਦ ਵੀ ਕੀਤਾ ਵਾ, ਲੇਕਿਨ ਉਹਨਾਂ ਨੇ ਮੌਜੂਦਾ ਸਿਸਟਮ ਤੇ ਮੌਜੂਦਾ ਸਰਕਾਰ ਦੇ ਖਿਲਾਫ ਦੀ ਗੱਲ ਕੀਤੀ। ਕਾਂਗਰਸ ਨੂੰ ਬਿਨਾਂ ਨਾਂ ਲਏ ਪਾਣੀ ਪੀ ਪੀ ਕੇ ਜ਼ਰੂਰ ਕੋਸਿਆ ਵਾ, ਨਾਲ ਕਹਿਤਾ ਵੀ ਸਰਕਾਰਾਂ ਕੋਲੋਂ ਸਾਨੂੰ ਇਨਸਾਫ ਦੀ ਕੋਈ ਆਸ ਨਹੀਂ। 1995 ਤੋਂ ਲੈ ਕੇ 12 ਸਾਲ ਤੱਕ ਉਹ ਕਹਿੰਦੇ ਮੈਂ ਆਪਣੇ ਫੈਸਲੇ ਦੀ ਉਡੀਕ ਕੀਤੀ। 2007 ਤੋਂ ਮੈਨੂੰ ਫਾਂਸੀ ਸੁਣਾਈ ਗਈ, 17 ਸਾਲ ਉਹ ਬੀਤ ਗਏ ਜਿਹਦਾ ਅਜੇ ਤੱਕ ਕੋਈ ਤਣਪਤ ਨਹੀਂ ਲੱਗਾ। ਤੇ ਮੈਂ ਫਿਰ ਕਹਿੰਦਾ ਜੋ ਵੀ ਫੈਸਲਾ ਦੇਣਾ ਆਖਰੀ ਫੈਸਲਾ ਦਿਓ ਤੁਸੀਂ, ਮੈਨੂੰ ਤੁਹਾਡਾ ਫੈਸਲਾ ਮਨਜ਼ੂਰ ਹੋਏਗਾ। ਇਸ ਕਰਕੇ ਉਹਨਾਂ ਨੇ ਬੜੀ ਜਾਬਤੇ 'ਚ ਰਹਿ ਕੇ ਗੱਲ ਕੀਤੀ ਆ। ਅੱਗੇ ਤੋਂ ਉੱਥੇ ਨਾਅਰੇ ਨੂਰੇ ਵੀ ਲਾ ਦਿੰਦੇ ਹੁੰਦੇ ਸੀ, ਐਤਕੀ ਨਾਅਰੇ ਵੀ ਨਹੀਂ ਲਾਏ। ਐਤਕੀ ਓਨੀ ਗੱਲ ਲੋੜ ਜਿੰਨੀ ਓਨੀ ਗੱਲ ਕੀਤੀ ਜਿੰਨੀ ਲੋੜ ਸੀ। ਆਏ ਲੋਕਾਂ ਦਾ ਧੰਨਵਾਦ ਵੀ ਕੀਤਾ ਵਾ। ਇਹ ਬਕਾਇਦਾ ਤੌਰ ਤੇ ਸਟੇਜ ਤੇ ਕਬਜ਼ਾ ਸ਼੍ਰੋਮਣੀ ਅਕਾਲੀ ਦਲ ਬਾਦਲ ਲੈ ਰਿਹਾ ਜੀ। ਜੀ
ਜੀ ਭੱਟ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਨੂੰ ਦਿੰਦੇ ਹੋ, ਖਬਰਾਂ ਤਫਸੀਲ ਦੇ ਨਾਲ ਸਮਝਾਉਂਦੇ ਹੋ, ਔਰ ਉਹਨਾਂ ਦਰਸ਼ਕਾਂ ਦਾ ਵੀ ਧੰਨਵਾਦ ਜਿਹੜੇ ਇਸ ਪ੍ਰੋਗਰਾਮ ਨੂੰ ਪਸੰਦ ਕਰਦੇ ਆ, ਲਾਈਕ ਕਰਦੇ ਆ ਤੇ ਆਪਣੇ ਵਡਮੁੱਲੇ ਵਿਚਾਰ ਜਿਹੜੇ ਆ ਉਹ ਕਮੈਂਟਸ ਰਾਹੀਂ ਸਾਨੂੰ ਦਿੰਦੇ ਆ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।
ਸ਼ੁਕਰੀਆ ਜੀ, ਸ਼ੁਕਰੀਆ।